ਵਿਦਿਆਰਥੀਓ, ਅੱਜ ਅਸੀਂ ਜਮਾਤ ਸੱਤਵੀਂ, ਅਧਿਆਇ 12, ਪੌਦਿਆਂ ਵਿੱਚ ਪ੍ਰਜਨਨ, ਜਿਸ ਵਿੱਚ ਅਸੀਂ ਕਾਇਕ ਪ੍ਰਜਨਨ ਦੇ ਬਾਰੇ ਜਾਣਾਂਗੇ। ਕਾਇਕ ਪ੍ਰਜਨਨ ਕੀ ਹੈ? ਇਹ ਇੱਕ ਅਲਿੰਗੀ ਪ੍ਰਜਨਨ ਦੀ ਵਿਧੀ ਹੈ, ਜਿਸ ਵਿਧੀ ਰਾਹੀਂ ਅਸੀਂ ਪੌਦੇ ਦੀ ਜੜ੍ਹਾਂ, ਤਣੇ ਅਤੇ ਪੱਤਿਆਂ ਤੋਂ ਨਵੇਂ ਪੌਦੇ ਪੈਦਾ ਕਰ ਸਕਦੇ ਹਾਂ। ਇਸ ਵਿਧੀ ਦੇ ਵਿੱਚ ਸਾਨੂੰ ਨਾ ਤਾਂ ਬੀਜ ਦੀ ਲੋੜ ਪੈਂਦੀ ਹੈ ਅਤੇ ਨਾ ਹੀ ਕੋਈ ਅੰਗ ਇਸ ਦੇ ਵਿੱਚ ਭਾਗ ਲੈਂਦਾ ਹੈ। ਇਹ ਵਿਧੀ ਜੜ੍ਹਾਂ, ਤਣੇ ਅਤੇ ਪੱਤਿਆਂ ਰਾਹੀਂ ਹੋ ਸਕਦੀ ਹੈ। ਆਓ ਅਸੀਂ ਇਸ ਵਿਧੀ ਵਿੱਚ ਜੜ੍ਹਾਂ ਰਾਹੀਂ, ਤਣਿਆਂ ਰਾਹੀਂ ਅਤੇ ਪੱਤਿਆਂ ਰਾਹੀਂ ਕਿਸ ਤਰ੍ਹਾਂ ਨਵੇਂ ਪੌਦੇ ਪੈਦਾ ਕੀਤੇ ਜਾਂਦੇ ਹੈ, ਉਸ ਨੂੰ ਸਮਝਦੇ ਹਾਂ। ਸਭ ਤੋਂ ਪਹਿਲਾਂ ਅਸੀਂ ਤਣਿਆਂ ਰਾਹੀਂ ਇਸ ਵਿਧੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਣਿਆਂ ਰਾਹੀਂ, ਇਸ ਵਿਧੀ ਰਾਹੀਂ ਗੰਨਾ, ਗੁਲਾਬ, ਚੰਪਾ ਵਰਗੇ ਕਈ ਪੌਦਿਆਂ ਦਾ ਪ੍ਰਜਨਨ ਇਸ ਵਿਧੀ ਦੁਆਰਾ ਕਰਵਾਇਆ ਜਾਂਦਾ ਹੈ। ਹੁਣ ਤੁਸੀਂ ਮੇਰੇ ਹੱਥ ਦੇ ਵਿੱਚ ਕੀ ਦੇਖ ਰਹੇ ਹੋ? ਆਲੂ, ਜਿਸ ਨੂੰ ਅਸੀਂ ਸਾਰੇ ਖਾਂਦੇ ਹਾਂ। ਇਹ ਤਣੇ ਦਾ ਧਰਤੀ ਹੇਠਲਾ ਫੁੱਲਿਆ ਭਾਗ ਗੰਢ ਜਾਂ ਟਿਊਮਰ ਹੁੰਦਾ ਹੈ, ਜਿਸ ਵਿੱਚ ਭੋਜਨ ਜਮ੍ਹਾਂ ਹੁੰਦਾ ਹੈ। ਜਿਵੇਂ ਕਿ ਹੁਣ ਤੁਸੀਂ ਜੇਕਰ ਇਸ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਹਾਡੇ ਸਾਹਮਣੇ ਇੱਕ ਵਰਣਦਰਸ਼ੀ ਦੀ ਸਹਾਇਤਾ ਨਾਲ ਵੀ ਤੁਸੀਂ ਦੇਖੋਗੇ ਤਾਂ ਤੁਹਾਡੇ ਸਾਹਮਣੇ ਕੁਝ ਉੱਭਰੀਆਂ ਹੋਈਆਂ ਰਚਨਾਵਾਂ ਤੁਹਾਨੂੰ ਦਿਖਾਈ ਦੇਣਗੀਆਂ। ਜਿਵੇਂ ਕਿ ਤੁਸੀਂ ਇਸ ਨੂੰ ਦੇਖ ਸਕਦੇ ਹੋ ਕਿ ਆਪਣੇ ਕੋਲੇ ਆਲੂ ਤੇ ਕੁਝ ਉੱਭਰੀਆਂ ਹੋਈਆਂ ਰਚਨਾਵਾਂ ਦਿਖਾਈ ਦੇ ਰਹੀਆਂ ਨੇ ਜਾਂ ਧੱਬੇ ਦਿਖਾਈ ਦੇ ਰਹੇ ਨੇ। ਇਹਨਾਂ ਧੱਬਿਆਂ ਨੂੰ ਅੱਖਾਂ ਕਿਹਾ ਜਾਂਦਾ ਹੈ। ਆਲੂ ਤੇ ਮੌਜੂਦ ਇਹ ਅੱਖਾਂ ਪੁੰਗਰ ਕੇ ਨਵਾਂ ਪੌਦਾ ਪੈਦਾ ਕਰਦੀਆਂ ਹਨ। ਆਓ ਆਪਾਂ ਦੇਖੀਏ ਕਿ ਅਸੀਂ ਕਿਸ ਤਰ੍ਹਾਂ ਇਸ ਤੋਂ ਨਵਾਂ ਪੌਦਾ ਪੈਦਾ ਕਰ ਸਕਦੇ ਹਾਂ। ਜਿਵੇਂ ਕਿ ਹੁਣ ਤੁਸੀਂ ਟੇਬਲ ਤੇ ਦੇਖ ਰਹੇ ਹੋ, ਅਸੀਂ ਤਿੰਨ ਮਿੱਟੀ ਦੇ ਜਾਰ ਬਣਾਏ ਹੋਏ ਹੈ, ਜਿਸ ਵਿੱਚ ਅਸੀਂ ਇਹਨਾਂ ਅੱਖਾਂ ਨੂੰ ਕੱਟ ਕੇ ਇਸ ਦੇ ਵਿੱਚ ਰੱਖ ਦੇਵਾਂਗੇ ਤੇ ਇਸ ਦਾ ਪ੍ਰੀਖਣ ਕੁਝ ਸਮੇਂ ਬਾਅਦ ਕਰਾਂਗੇ, ਕੁਝ ਦਿਨਾਂ ਬਾਅਦ, ਕਿਉਂਕਿ ਇਹ ਵਿਧੀ ਥੋੜ੍ਹਾ ਸਮਾਂ ਜ਼ਰੂਰ ਲਏਗੀ, ਕਿਉਂਕਿ ਪੌਦੇ ਨੂੰ ਬਣਨ ਤੇ ਸਮਾਂ ਲੱਗਦਾ ਹੈ। ਆਓ ਇਸ ਨੂੰ ਕਰਦੇ ਹਾਂ। ਬੇਟਾ, ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ, ਇਹਨਾਂ ਉੱਪਰ, ਆਲੂ ਉੱਪਰ ਕੁਝ ਧੱਬੇ ਦਿਖਾਈ ਦੇ ਰਹੇ ਹੈ। ਅਸੀਂ ਧੱਬੇ ਦੇ ਇਹਨਾਂ ਭਾਗਾਂ ਨੂੰ ਹੀ ਕੱਟਦੇ ਹਾਂ ਸਭ ਤੋਂ ਪਹਿਲਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੈਂ ਧੱਬੇ ਦੇ ਇਹਨਾਂ ਭਾਗਾਂ ਨੂੰ ਕੱਟ ਰਿਹਾ, ਜੋ ਕਿ ਆਪਣੇ ਕੋਲੇ ਅੱਖ ਵਾਂਗੂ ਇੱਕ ਸ਼ਕਲ ਦੇ ਰੂਪ ਦੇ ਵਿੱਚ ਦਿਖਾਈ ਦੇ ਰਹੇ ਹਨ। ਇਹਨਾਂ ਭਾਗਾਂ ਨੂੰ ਹੀ ਅਸੀਂ ਕੱਟ ਕੇ ਇਸ ਮਿੱਟੀ ਦੇ ਵਿੱਚ ਪਾਵਾਂਗੇ ਤੇ ਇਸ ਨੂੰ ਕੁਝ ਦਿਨਾਂ ਲਈ ਰੱਖਾਂਗੇ। ਤੁਸੀਂ ਦੇਖੋਗੇ ਕਿ ਕੁਝ ਦਿਨਾਂ ਬਾਅਦ ਇਹਨਾਂ ਭਾਗਾਂ ਤੋਂ ਕੀ ਹੈ, ਸਾਡੇ ਕੋਲੇ ਨਵਾਂ ਪੌਦਾ ਉਗਰਨਾ ਸ਼ੁਰੂ ਹੋ ਜਾਏਗਾ। ਤੁਸੀਂ ਇਸ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਦੇਖ ਸਕਦੇ ਹੋ। ਜਿਵੇਂ ਕਿ ਅਸੀਂ ਹੁਣ ਕੁਝ ਭਾਗ ਕੱਟ ਲਏ ਹੈ, ਅਸੀਂ ਕੁਝ ਭਾਗ ਇਹਨਾਂ ਦੇ ਵਿੱਚ, ਪੌਦੇ ਦੇ ਵਿੱਚ, ਮਿੱਟੀ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ, ਇਹ ਨਮੀ ਵਾਲੀ ਮਿੱਟੀ ਹੈ, ਜਿਹਦੇ ਵਿੱਚ ਪਾਣੀ ਦੇ ਵਿੱਚ ਨਮੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਅਸੀਂ ਕੁਝ ਭਾਗ ਇਸ ਦੇ ਵਿੱਚ ਵੀ ਪਾ ਦਾਂਗੇ। ਇਸੇ ਤਰ੍ਹਾਂ ਕੁਝ ਭਾਗ ਅਸੀਂ ਇਹਦੇ ਵਿੱਚ ਵੀ ਪਾ ਦਾਂਗੇ। ਅਸੀਂ ਹੁਣ ਇਸ ਦਾ ਪ੍ਰੀਖਣ ਕੁਝ ਦਿਨਾਂ ਬਾਅਦ ਦੇਖਾਂਗੇ। ਤੁਸੀਂ ਦੇਖੋਗੇ ਕਿ ਕੁਝ ਦਿਨਾਂ ਬਾਅਦ ਇਹਨਾਂ ਅੱਖਾਂ ਤੋਂ ਨਵੇਂ ਪੌਦੇ ਉਗਰਨੇ ਸ਼ੁਰੂ ਹੋ ਜਾਣਗੇ। ਅਸੀਂ ਤੁਹਾਨੂੰ ਅੱਗੇ ਇਸ ਦਾ ਦੂਜਾ ਭਾਗ ਦਿਖਾਵਾਂਗੇ।